ਗੁਰਬਾਣੀ ਵਿੱਚ ਕਿੰਨਾ ਕੁ ਆਨੰਦ ਹੈ। ਆਨੰਦ ਲੱਭਦਾ ਮਨੁੱਖ, ਟਿਕਾਓ ਚਾਹੁੰਦਾ ਮਨੁੱਖ, ਪਰ ਸਾਡੇ ਕਰਮ ਬੀਜ ਹਨ ਜੋ ਸਾਡੀ ਸ਼ਾਂਤੀ ਹੈ ਜਿਹੜੀ ਉਹ ਭੰਗ ਕਰਦੇ ਹਨ। ਕਿਉਂਕਿ ਜੋ ਪਰਮਾਤਮਾ ਹੈ ਉਹ ਤੇ ਦਇਆ ਦਾ ਸੋਮਾ ਹੈ, ਉਹਦਾ ਤਾਂ ਬਿਰਦ ਹੈ ਕਿ ਸ਼ਰਨੀ ਆਏ ਨੂੰ ਗਲ ਨਾਲ ਲਾਉਣਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪਰ ਸਾਡੇ ਕਰਮ ਹਨ ਜਿਨ੍ਹਾਂ ਦੇ ਕਾਰਨ ਸਾਨੂੰ ਦੁੱਖ ਸੁੱਖ ਭੋਗਣੇ ਪੈਂਦੇ ਆ ਤੇ ਉਹਨਾਂ ਕਰਮਾਂ ਦਾ ਬੀਜਿਆ ਫਿਰ ਅਸੀਂ ਵੱਢਦੇ ਹਾਂ। ਜੈਸਾ ਬੀਜੈ ਸੋ ਲਣੈ, ਕਰਮਾ ਸੰਦੜਾ ਖੇਤ, ਕਿਉਂਕਿ ਪ੍ਰਮਾਤਮਾ ਕੀ ਹੈ ਉਹ ਤਾਂ ਨਿਰਵੈਰ ਹੈ। ਆਖੋ ਸਤਨਾਮ। ਉਹਦਾ ਕਿਸੇ ਨਾਲ ਵੈਰ ਨਹੀਂ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ। ਬੜੀ ਪਿਆਰੀ ਘਟਨਾ ਹੈ ਕਿ ਲਾਹੌਰ ਦੇ ਵਿੱਚ ਇੱਕ ਵਾਰੀ ਕਾਲ ਪੈ ਗਿਆ, ਲੋਕ ਬੜੇ ਭੁੱਖੇ ਮਰਨ ਲੱਗੇ। ਅਕਬਰ ਬਾਦਸ਼ਾਹ ਨੇ ਕੋਸ਼ਿਸ਼ ਕੀਤੀ ਥੋੜਾ ਬਹੁਤਾ ਮਦਦ ਕਰਨ ਦੀ, ਪਰ ਆਖਰ ਨੂੰ ਅਰਬਾਂ ਖਰਬਾਂ ਵਿੱਚ ਦੁਨੀਆ ਵਸ ਰਹੀ ਹੈ, ਪਰ ਪਰਮਾਤਮਾ ਸਭ ਨੂੰ ਖਾਣ ਨੂੰ ਪ੍ਰਸ਼ਾਦਾ ਦੇ ਰਿਹਾ। ਆਖੋ ਸਤਨਾਮ। ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਸਰੀਰ ਪਰਮਾਤਮਾ ਨੇ ਦਿੱਤਾ ਸੀ, ਕਾਰ ਤੇ ਲਾਏ ਹੋਏ। ਸਾਡੇ ਕਰਮਾਂ ਦੇ ਗੇੜ ਨੂੰ ਸਾਨੂੰ ਘੁਮਾਇਆ ਹੋਇਆ, ਉਹੋ ਜਿਹੇ ਹਿਸਾਬ ਨਾਲ ਸਾਨੂੰ ਜਨਮ ਮਿਲਿਆ। ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਪੰਚ ਤੱਤ ਕਰ ਸ੍ਰਿਸ਼ਟ ਤੁਧ ਸਾਜੀ। ਪੰਜ ਤੱਤਾਂ ਦਾ ਸਰੀਰ ਵਾਹਿਗੁਰੂ ਜੀ ਨੇ ਸਾਜਿਆ। ਆਖਰ ਨੂੰ ਕਹਿੰਦੇ ਲਾਹੌਰ ਵਿੱਚੋਂ ਅਕਬਰ ਬਾਦਸ਼ਾਹ ਵੀ ਬਾਹਰ ਚਲਿਆ ਗਿਆ। ਕਾਲ ਪੈ ਗਿਆ ਤੇ ਕਈ ਲੋਕ ਤੜਫ ਤੜਫ ਕੇ ਮਰ ਗਏ ਤੇ ਲਾਸ਼ਾਂ ਗਲੀਆਂ ਦੇ ਵਿੱਚ ਡਿੱਗ ਪਈਆਂ। ਐਸਾ ਹਾਲ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੇ ਵਿੱਚ ਸੇਵਾ ਕਰਵਾ ਰਹੇ ਆ। ਜਿਉਂ ਹੀ ਪਤਾ ਲੱਗਿਆ ਕਿ ਕਾਲ ਪੈ ਗਿਆ, ਅੱਜ ਵੀ ਜਦੋਂ ਗੁਰੂ ਦੇ ਸਿੱਖ ਜੋ ਗੁਰੂ ਨਾਨਕ ਨੂੰ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮੰਨਦੇ ਆ, ਜੇ ਕਿਤੇ ਬਿਪਤਾ ਪੈਂਦੀ ਹੈ ਤੇ ਉਹ ਲੰਗਰ ਲੈ ਕੇ ਜਾਂਦੇ ਆ।
ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਹੁਕਮਨਾਮੇ ਭੇਜ ਦਿੱਤੇ ਕਿ ਸਿੱਖ ਸੰਗਤਾਂ ਨੂੰ ਉੱਥੇ ਜਾਣਾ ਚਾਹੀਦਾ ਤੇ ਉੱਥੇ ਵੱਧ ਤੋਂ ਵੱਧ ਛਕਣ ਵਾਸਤੇ ਪਦਾਰਥ ਤੇ ਵਸਤਰ, ਜਿੰਨੀ ਵੀ ਮਦਦ ਕਰ ਸਕਦੇ ਆ ਉਹ ਲਾਹੌਰ ਦੇ ਵਿੱਚ ਪਹੁੰਚ ਕੇ ਮਦਦ ਕੀਤੀ ਜਾਏ। ਉੱਥੇ ਕਾਲ ਪੈ ਰਿਹਾ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪ ਪਹੁੰਚੇ ਤੇ ਸੰਗਤ ਦੀ ਸੇਵਾ ਕਰਦੇ ਆ ਤੇ ਆਪ ਆਪਣੇ ਹੱਥੀਂ ਲਾਸ਼ਾਂ ਨੂੰ ਟਿਕਾਣੇ ਲਾਉਂਦੇ ਆ ਤੇ ਕਈ ਸ਼ਰੀਰਾਂ ਦਾ ਸੰਸਕਾਰ ਵੀ ਕੀਤਾ। ਤੇ ਜੋ ਅਜੇ ਸਰੀਰ ਤੰਦਰੁਸਤੀ ਵਿੱਚ ਸੀ, ਉਹਨਾਂ ਨੂੰ ਭੋਜਨ ਛਕਾਇਆ, ਉਹਨਾਂ ਦੀ ਸੇਵਾ ਕੀਤੀ। ਤੇ ਕਈ ਲੋਕ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਇਕੱਠੇ ਹੋ ਕੇ ਆ ਗਏ ਕਿ ਸੱਚੇ ਪਾਤਸ਼ਾਹ, ਲਾਹੌਰ ਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਰਾਪ ਦੇ ਦਿੱਤਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ਰਾਪ ਦਿੱਤਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੱਸ ਪਏ, ਕਹਿੰਦੇ ਸ਼ਰਾਪ, ਉਹ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਨਾਨਕ ਦੇਵ ਜੀ ਮਹਾਰਾਜ ਕਦੇ ਸ਼ਰਾਪ ਨਹੀਂ ਦਿੰਦੇ ਕਿਸੇ ਨੂੰ। ਗੁਰੂ ਕਦੇ ਮਾੜਾ ਨਹੀਂ ਕਰਦਾ। ਗੁਰੂ ਵਿਚਾਰਾ ਕਿਆ ਕਰੇ ਜਿਉ ਸਿੱਖਾਂ ਮਹਿ ਚੂਕ, ਅੰਧੇ ਏਕ ਨ ਲੱਗਈ ਜਿਉ ਬਾਂਸ ਵਜਾਈਐ ਫੂਕ। ਗੁਰੂ ਵਿਚਾਰਾ ਕੀ ਕਰੇ ਜਦੋਂ ਮੇਰੇ ਵਿੱਚ ਹੀ ਨੁਕਸ ਹਨ, ਮੇਰੇ ਵਿੱਚ ਵੀ ਕਮੀਆਂ ਹਨ, ਤੇ ਮੈਂ ਦੋਸ਼ ਗੁਰੂ ਨੂੰ ਦੇਈ ਜਾਵਾਂ। ਸਤਿਗੁਰੂ ਜੀ ਦੀ ਬਾਣੀ ਦੱਸਦੀ ਹੈ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਮੈਂ ਕੀਤਾ ਉਹ ਮੈਂ ਪਾ ਰਿਹਾ ਹਾਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੂੰ ਹੋਰ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ, ਜੋ ਮੈਂ ਕੀਤਾ ਉਹ ਮੈਂ ਪਾ ਰਿਹਾ ਹਾਂ, ਮੈਨੂੰ ਪ੍ਰਵਾਨ ਹੈ। ਸਤਿਗੁਰੂ ਜੀ, ਮੇਰੇ ਕਰਮ ਹੀ ਉਹੋ ਜਿਹੇ ਬੀਜੇ ਸਨ, ਜੋ ਮੈਨੂੰ ਮਿਲਿਆ ਹੈ ਮੇਰੇ ਕਰਮਾਂ ਮੁਤਾਬਕ ਮਿਲਿਆ ਹੈ। ਵੇਖੋ, ਕਿਸੇ ਨੂੰ ਜਨਮ ਮਿਲਦਾ ਹੈ ਰਾਜੇ ਮਹਾਰਾਜਿਆਂ ਦੇ ਘਰ ਵਿੱਚ, ਜੰਮਦੇ ਹੀ ਬਣ ਜਾਂਦਾ, ਤੇ ਕਿਸੇ ਨੂੰ ਜਨਮ ਮਿਲਦਾ ਹੈ, ਭੇਜ ਤੇ ਉਹ ਰਿਹਾ ਨਾ, ਕਿਸੇ ਨੂੰ ਜਨਮ ਮਿਲਦਾ ਸਿਰ ਤੇ ਛੱਤ ਵੀ ਹੁੰਦੀ ਨਹੀਂ। ਆਖੋ ਸਤਨਾਮ। ਭੇਜਿਆ ਤਾਂ ਉਹਨੇ, ਉਹ ਮਹਿਲ ਵਿੱਚ ਵੀ ਭੇਜ ਸਕਦਾ ਸੀ, ਉਹ ਉੱਥੇ ਵੀ ਭੇਜ ਰਿਹਾ, ਕਿਉਂਕਿ ਉਹ ਬੀਜਿਆ। ਭਾਵ ਜਿਵੇਂ ਆਪਾਂ ਕਹਿੰਦੇ ਆ ਵੀ ਤੇਰੇ ਕੋਲ ਇੰਨੀ ਕੁ ਪੜ੍ਹਾਈ ਹੈ, ਇੰਨੀ ਕੁ ਡਿਗਰੀ ਹੈ, ਤੂੰ ਇੱਥੇ ਕੰਮ ਕਰ ਸਕਦਾ। ਹਰ ਬੰਦਾ ਆਪਦੀ ਯੋਗਤਾ ਮੁਤਾਬਕ ਕੰਮ ਕਰਦਾ ਹੈ। ਇਸੇ ਤਰ੍ਹਾਂ ਜਿੰਨੀ ਕੁ ਮੇਰੀ ਯੋਗਤਾ ਸੀ ਮੈਨੂੰ ਜਨਮ ਮਿਲਿਆ, ਜਿੰਨੀ ਕੁ ਮੇਰੀ ਯੋਗਤਾ ਸੀ ਮੈਨੂੰ ਪਦਾਰਥ ਮਿਲ ਰਹੇ ਆ। ਪਰ ਹੁਣ ਵੀ ਜੇ ਮੈਂ ਉਪਦੇਸ਼ ਲੈ ਕੇ ਵਿਵੇਕ ਬੁੱਧ ਵਰਤ ਕੇ ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਜੀ ਮੈਨੂੰ ਬਖਸ਼ ਲਓ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਪਿਛਲੇ ਔਗਣ ਬਖਸ਼ ਲਏ ਪ੍ਰਭ ਅੱਗੇ ਮਾਰਗ ਪਾਵੇ। ਉਹ ਫਿਰ ਅੱਗੇ ਮਾਰਗ ਦਿਖਾ ਦਿੰਦੇ ਆ ਸਤਿਗੁਰੂ ਜੀ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ਼ਰਾਪ ਦਿੱਤਾ, ਉਹਨਾਂ ਨੇ ਬਚਨ ਉਚਾਰੇ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹ ਸ਼ਰਾਪ ਨਹੀਂ? ਮਹਾਰਾਜ ਕਹਿੰਦੇ ਨਹੀਂ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਲੰਘ ਰਹੇ ਸੀ ਤੇ ਕਰਮ ਹੀ ਇਹੋ ਜਿਹਾ ਬੀਜਿਆ ਜਾ ਰਿਹਾ ਸੀ, ਸਵਾ ਪਹਿਰ ਭਾਵ ਅੰਮ੍ਰਿਤ ਵੇਲੇ ਲਾਹੌਰ ਦੇ ਵਿੱਚ, ਜਿੱਥੇ ਹੁਣ ਬੁੱਚੜਖਾਨੇ ਬਣੇ ਹੁੰਦੇ ਆ ਤੇ ਉੱਥੇ ਸਵੇਰ ਤੋਂ ਸ਼ੁਰੂ ਹੋ ਜਾਂਦਾ ਹੈ, ਜਾਨਵਰਾਂ ਨੂੰ ਮਾਰਿਆ ਜਾਂਦਾ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ, ਜੋ ਸਭ ਮੈਂ ਏਕ ਖੁਦਾਏ ਕਹਿਤ ਹੂੰ ਤੋ ਕਿਉ ਮੁਰਗੀ ਮਾਰੈ। ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤਰ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਪਾਤਸ਼ਾਹ ਕਹਿੰਦੇ ਬੜਾ ਕਹਿਰ ਵਰਤ ਰਿਹਾ ਸੀ। ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ ਲਾਹੌਰ ਸ਼ਹਿਰ ਜ਼ਹਿਰ ਕਹਿਰ, ਕਿ ਇਸ ਟਾਈਮ ਜ਼ਹਿਰ ਹੈ, ਜ਼ਹਿਰ ਫੈਲ ਰਹੀ ਹੈ, ਕਹਿਰ ਵਰਤ ਰਿਹਾ। ਉਹ ਵੀ ਕਿਹੜੇ ਟਾਈਮ? ਉਹ ਵੀ ਸਵਾ ਪਹਿਰ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ, ਅੰਮ੍ਰਿਤ ਵੇਲਾ ਗਵਾ ਦੇਣਾ, ਅੰਮ੍ਰਿਤ ਵੇਲਾ ਸੌਂ ਕੇ ਲੰਘਾ ਦੇਣਾ ਤੇ ਜੀਵਨ ਜ਼ਹਿਰ ਸਰੂਪ ਬਣ ਜਾਂਦਾ ਹੈ। ਇਹ ਸ਼ਰਾਪ ਨਹੀਂ ਹੈ, ਇਹ ਤੇ ਕਰਮ ਹੀ ਬੀਜਿਆ ਸੀ, ਉਹ ਅਸੀਂ ਵੱਢ ਰਹੇ ਹਾਂ, ਉਹਦੇ ਮੁਤਾਬਕ ਸਾਨੂੰ ਜਨਮ ਮਿਲਿਆ। ਤੇ ਜਿੱਥੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਹੋਇਆ, ਤੇ ਉੱਥੇ ਤੀਸਰੇ ਪਾਤਸ਼ਾਹ ਇਹ ਵੀ ਕਹਿੰਦੇ ਆ ਕਿ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਕਿ ਲਾਹੌਰ ਸ਼ਹਿਰ ਜਿੱਥੇ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਹੋਇਆ, ਇਹ ਤੇ ਅੰਮ੍ਰਿਤ ਪੀਵੇਗਾ। ਆਖੋ ਸਤਨਾਮ। ਅੰਮ੍ਰਿਤ ਸਰੋਵਰ।
ਅੰਮ੍ਰਿਤ ਰਸ, ਇਹ ਵੀ ਰਾਮ ਦੇ ਦਾਸਾਂ ਦਾ ਸਰੋਵਰ ਹੈ। ਆਪਾਂ ਪੜ੍ਹਦੇ ਹਾਂ ਨਾ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਰਾਮ ਦੇ ਦਾਸਾਂ ਦਾ ਸਰੋਵਰ ਕੀ ਹੈ ਜੀ? ਸਤਸੰਗ, ਜਿੱਥੇ ਆ ਕੇ ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਸੱਚੇ ਪਾਤਸ਼ਾਹ ਐਸੀ ਬਖਸ਼ਿਸ਼ ਕਰ ਕਿ ਮੈਂ ਚੰਗਾ ਕਰਮ ਬੀਜਾਂ। ਜੋ ਅਸੀਂ ਬੀਜਿਆ ਹੈ ਉਹ ਵੱਢਣਾ ਹੀ ਵੱਢਣਾ ਪਵੇਗਾ। ਜੈਸਾ ਬੀਜੈ ਸੋ ਲੁਣੈ, ਭਾਵ ਕੱਟਣਾ ਪਏਗਾ। ਕਰਮਾ ਸੰਦੜਾ ਖੇਤ। ਪਾਤਸ਼ਾਹ ਕਹਿੰਦੇ ਆ, ਜਿਨ੍ਹਾਂ ਨੇ ਨਾਮ ਜਲ ਪੀਤਾ, ਰਸ ਪੀਤਾ, ਧਾਰ ਅਨੁਗ੍ਰਹ ਸੁਆਮੀ ਮੇਰੇ ਨਾਮ ਮਹਾਰਸ ਪੀਜੈ। ਤਰਾਹੇ ਤਰਾਹੇ ਕਰ ਸ਼ਰਨੀ ਆਏ, ਜਲ ਤੋ ਕਿਰਪਾ ਕੀਜੈ। ਹੇ ਸਤਿਗੁਰੂ ਜੀ, ਤੇਰੀ ਸ਼ਰਨ ਵਿੱਚ ਆਉਂਦੇ ਹਾਂ ਤੇ ਵਿਕਾਰਾਂ ਦੀ ਅੱਗ ਵਿੱਚ ਸੜਦੇ ਹਾਂ, ਸਾਡੇ ਉੱਤੇ ਮਿਹਰ ਕਰ। ਤਰਾਹੇ ਤਰਾਹੇ, ਇਹ ਆਖ ਕੇ ਕਿ ਤੇਰੀ ਸ਼ਰਨ ਵਿੱਚ ਆਏ ਹਾਂ ਤੜਫਦੇ, ਤਰਾਹੇ ਭਾਵ ਰੱਖ ਲੈ, ਬਚਾ ਲੈ। ਕਰ ਗਹੋ ਲੇਹੁ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਹੇ ਮਾਲਕਾ, ਦਾਸ ਦਾ ਹੱਥ ਫੜ, ਪੱਲਾ ਫੜ। ਜਿਹੜੇ ਜੁੜ ਜਾਂਦੇ ਆ, ਜਿਨ੍ਹਾਂ ਨੂੰ ਨਿਤਨੇਮ ਦੀ ਬਖਸ਼ਿਸ਼ ਹੋ ਜਾਂਦੀ ਹੈ, ਜਿਨ੍ਹਾਂ ਨੂੰ ਸਿਮਰਨ ਦੀ ਬਖਸ਼ਿਸ਼ ਹੋ ਜਾਂਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦਾ ਪੱਲਾ ਫੜ ਲੈਂਦੇ ਆ, ਉਹਨਾਂ ਦਾ ਹੱਥ ਫੜ ਲੈਂਦੇ ਆ। ਦਾਸ ਦਾ ਹੱਥ ਫੜ ਲਓ, ਮੈਨੂੰ ਨਾਨਕ ਨੂੰ, ਭਾਵ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਬਣਾ ਲਓ। ਕਰ ਗਹਿ ਲੇਹੁ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸੋ ਅੱਜ ਭਾਈ 15 ਮਈ ਦਿਨ ਬੁੱਧਵਾਰ, 2 ਜੇਠ ਹੈ ਜੀ। 15 ਮਈ ਦਿਨ ਬੁੱਧਵਾਰ, 2 ਜੇਠ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।